ਤੇ ਮਹਾਰਾਜ ਜੀ, ਆਪਾਂ ਪਹਿਲਾ ਚਾਕਰੀ ਕਰਨਾ। ਕਹਿੰਦੇ, ਚਲੋ ਠੀਕ ਆ। ਤੇ ਦੱਸ ਬਾਬੂ ਸਿੰਘ ਕਿਵੇਂ? ਮੈਂ ਕਿਹਾ, ਮਹਾਰਾਜ ਜੀ, ਆਪਾਂ ਇਸ ਤਰ੍ਹਾਂ ਕਰਦੇ ਆ, ਆਪਾਂ ਨਗਰ ਕੀਰਤਨ ਇੱਥੋਂ ਤਿਆਰ ਕਰਕੇ ਲੈ ਚੱਲਦੇ ਆ। ਸੰਤ ਵੀ ਮਹੰਤ ਜਗਦੀਸ਼ ਦਾਸ ਜੀ ਬੜੇ ਹੱਸੇ, ਕਹਿੰਦੇ ਇਸ ਤਰ੍ਹਾਂ ਹੋ ਜਾਊਗਾ? ਬਾਬਾ ਵੀ ਕਹਿਣ ਲੱਗੇ ਵੀ ਤਿਆਰ ਕਰਕੇ ਨਗਰ ਸਾਰਾ ਪਾਲਕੀ ਸਾਹਿਬ ਵੀ ਸਜਾ ਕੇ ਵਾਰਾਂ ਵਿੱਚ ਬਿਰਾਜਮਾਨ ਕੀਤਾ। ਪਾਲਕੀ ਸਾਹਿਬ ਦੇ ਸਾਰੇ ਨਗਰਾਂ ਵਿੱਚ ਹੋ ਕੇ ਜੋ ਇੱਥੇ ਨਗਰ ਕੀਰਤਨ ਹੋਇਆ, ਦੇ ਵਿੱਚ ਉਹਨਾਂ ਨੇ ਨਗਰ ਕੀਰਤਨ ਵੀ ਕੀਤਾ, ਇੱਥੇ ਮੂਰਤੀ ਵੀ ਸਥਾਪਿਤ ਕੀਤੀ। ਇਸ ਵੇਲੇ ਫਿਰ ਵੀ ਨਗਰ ਨੇ ਮਹਾਤਮਾ ਦੇ ਸਹਿਯੋਗ ਦੇ ਨਾਲ ਸੰਤ ਮਹਾਂਪੁਰਸ਼ਾਂ ਦੀ। ਸਮਾਂ ਉੱਪਰ ਹੋ ਰਿਹਾ ਹੈ ਬਹੁਤ ਸਮਾਂ, ਕਿਉਂਕਿ ਹੋਰ ਵੀ ਜਥੇ ਸਾਡੇ ਪਾਸ ਹਨ। ਸੋ ਮੈਂ ਬੇਨਤੀ ਕਰਦਾ, ਇਸ ਵੇਲੇ ਤਕਰੀਬਨ 25 ਮਿੰਟ ਵਾਸਤੇ ਗੁਰੂ ਸ਼ਬਦ ਦੇ ਨਾਲ ਜੁੜਨਗੇ। ਆਓ।